DIG ਭੁੱਲਰ ਮਾਮਲੇ ਤੋਂ ਬਾਅਦ ਇੱਕ ਹੋਰ ਪੁਲਿਸ ਅਫਸਰ ਦੇ ਉੱਪਰ ਵੱਡੀ ਕਾਰਵਾਈ ਹੋਈ ਹੈ। ਹਾਲਾਂਕਿ ਇਹ ਪੁਲਿਸ ਅਫਸਰ ਸਾਬਕਾ ਹੋ ਚੁੱਕਾ ਹੈ, ਇਸ ਦੀ 2024 ਦੇ ਵਿੱਚ ਰਿਟਾਇਰਮੈਂਟ ਹੋ ਚੁੱਕੀ ਹੈ, ਪਰ ਇਸ ਵਕਤ ਇਸ ਦੇ ਉੱਪਰ ਹੋਈ ਕਾਰਵਾਈ ਲਗਾਤਾਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਚਰਚਾ ਦਾ ਵਿਸ਼ਾ ਤਾਂ ਕਰਕੇ ਬਣੀ ਹੋਈ ਹੈ ਕਿਉਂਕਿ ਜਿਸ ਤਰੀਕੇ DIG ਭੁੱਲਰ ਮਾਮਲੇ ਦੇ ਵਿੱਚ ਕਾਰਵਾਈ ਹੋਈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਸੇ ਤਰਜੀਹ ਦੇ ਉੱਪਰ ਉਸੇ ਤਰੀਕੇ ਦੇ ਨਾਲ ਇਹ ਵੀ ਕਾਰਵਾਈ ਇੱਕ ਤਰੀਕੇ ਦੇ ਨਾਲ ਸਾਹਮਣੇ ਆਈ ਹੈ। ਸਾਬਕਾ AIG ਜਿਹੜੇ ਨੇ, ਉਹਨਾਂ ਦੇ ਉੱਪਰ ਕਾਰਵਾਈ ਹੋਈ ਹੈ। ਰਿਸ਼ਪਾਲ ਸਿੰਘ ਇਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ। STF punjab ਦੇ ਇਹ ਮੁਖੀ ਵੀ ਰਹੇ ਨੇ। ਲਗਾਤਾਰ ਬਹੁਤ ਸਾਰੀਆਂ ਸੇਵਾਵਾਂ ਵੱਖ-ਵੱਖ ਅਹੁਦਿਆਂ ਦੇ ਉੱਪਰ ਪੁਲਿਸ ਪ੍ਰਸ਼ਾਸਨ ਦੇ ਵਿੱਚ ਨਿਭਾਉਂਦੇ ਹੋਏ ਇਹਨਾਂ ਦੇ ਵੱਲੋਂ ਇੱਕ ਵਿਅਕਤੀ ਵਿਸ਼ੇਸ਼ ਦੇ ਉੱਪਰ 1 ਕਿਲੋ ਹੈਰੋਇਨ ਦਾ ਗਲਤ ਤੇ ਝੂਠਾ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਕਾਰਵਾਈਆਂ ਚੱਲੀਆਂ। ਕਾਰਵਾਈਆਂ ਤੋਂ ਬਾਅਦ ਲਗਾਤਾਰ ਸ਼ਿਕਾਇਤਕਰਤਾ ਜਿਹੜਾ ਸੀ ਇਸ ਦੀ ਅਪੀਲ ਕਰਦਾ ਨਜ਼ਰ ਆਇਆ ਕਿ ਭਾਈ ਇਹ ਸਾਰਾ ਕੁਝ ਗਲਤ ਹੈ, ਫੇਕ ਹੈ, ਇਸ ਤਰੀਕੇ ਦੇ ਨਾਲ ਕੁਝ ਵੀ ਵਾਜਬ ਨਹੀਂ। ਪਰ ਇਸ ਸਾਰੇ ਕਾਰਵਾਈ ਦੇ ਵਿੱਚ ਆ ਜਿਹੜੇ AIG ਨੇ ਸਾਬਕਾ, ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਵੀ ਕੋਈ ਰਹਿਮ ਨਹੀਂ ਕੀਤਾ ਗਿਆ, ਇਸ ਦੀ ਘੋਖ ਪੜਤਾਲ ਨਹੀਂ ਕੀਤੀ ਗਈ ਤੇ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੁਣ ਹੋ ਚੁੱਕੀ ਹੈ। DGP punjab ਗੌਰਵ ਯਾਦਵ ਹੋਰਾਂ ਤੱਕ ਇਹਦੀ ਸ਼ਿਕਾਇਤ ਜਾਂਦੀ ਹੈ। ਜਦੋਂ ਸ਼ਿਕਾਇਤ DGP punjab ਗੌਰਵ ਯਾਦਵ ਹੋਰਾਂ ਤੱਕ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਜਲੰਧਰ ਦੀ ANTF ਦੀ ਟੀਮ ਨੂੰ ਕਹਿ ਦਿੱਤਾ ਜਾਂਦਾ ਕਿ ਭਾਈ ਇਹਦੀ ਘੋਖ ਪੜਤਾਲ ਕੀਤੀ ਜਾਵੇ। ਘੋਖ ਪੜਤਾਲ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ।